ਆ ਗਿਆ ਵੱਡਾ ਖੇਤੀ ਮਾਹਿਰ। ਲੈ ਇਹਨੂੰ ਡੀਏਪੀ ਦੀ ਆ ਪਤਾ ਨਹੀਂ ਪਈ ਇਹਦੇ ਪਰਸੈਂਟੇਜ ਕੀ ਪਰਸੈਂਟੇਜ ਹੈ, ਇਹਦੇ ਬਾਰੇ ਇਹਨੂੰ ਨਹੀਂ ਪਤਾ ਜਾਣਕਾਰੀ।
ਖੇਤੀ ਕਿੱਥੇ ਕਰਦੇ ਨੇ, ਕਿੰਨਾ ਦੇ ਪਊਗਾ, ਕਿੰਨਾ
ਹਾਂਜੀ।
ਆ ਬਾਈ, ਤੇ ਪਰਸੈਂਟੇਜ ਲਿਖੀ ਹੋਈ ਜਿਹੜੀ, ਇਹ ਦੱਸ ਕਿਵੇਂ ਹੈ?
ਅੱਛਾ।
46%, 18%।
ਠੀਕ ਹੈ। ਇਹਦਾ ਬਾਈ ਅਸਲ 'ਚ ਡੀਏਪੀ ਦਾ ਗੱਟਾ, ਇਹਦੇ 'ਚ ਫਾਸਫੋਰਸ ਦਾ ਤੱਤ ਹੁੰਦਾ ਹੈ, ਜਿਹੜਾ ਫਸਲਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਦਾਣਾ ਬਣਨ ਵਾਸਤੇ, ਠੀਕ ਹੈ, ਉਹਦੀ ਗਰੋਥ ਵਾਸਤੇ।
ਠੀਕ ਹੈ।
ਤੇ ਜਿਹੜੀਆਂ ਆਹ ਦੋ ਚੀਜ਼ਾਂ ਲਿਖੀਆਂ ਹੋਈਆਂ ਨੇ, ਆਹ CS ਤੇ WS, ਇਹਨਾਂ ਦਾ ਪੰਜਾਬੀ 'ਚ ਤਰਜਮਾ ਇਹ ਹੈ ਵੀ CS ਦਾ ਮਤਲਬ ਹੈਗਾ ਸਿਟਰੇਟ ਸੋਲੂਬਲ, 46% ਜਿਹੜੀ ਇਹਨਾਂ ਨੇ ਦਿੱਤੀ ਹੋਈ ਹੈ, 100 ਕਿਲੋ ਮਗਰ ਡੋਜ਼ ਦਿੱਤੀ ਹੋਈ ਹੈ ਇਹਨਾਂ ਨੇ।
ਠੀਕ ਹੈ।
ਫਿਰ ਉਦੋਂ ਬਾਅਦ ਚ WS ਦਾ ਮਤਲਬ ਹੈਗਾ ਵਾਟਰ ਸੋਲੂਬਲ, ਪਾਣੀ 'ਚ ਘੁਲਣਸ਼ੀਲ, 39.5%, ਇਹ ਵੀ 100 ਕਿਲੋ ਮਗਰ ਡੋਜ਼ ਹੈ।
ਠੀਕ।
ਹੁਣ ਇਹਨਾਂ ਦੋਨਾਂ ਚੀਜ਼ਾਂ ਦਾ ਮਤਲਬ ਕੀ ਹੈ ਵੀ ਜਿਹੜਾ ਡੀਏਪੀ ਦਾ ਆਪਾਂ ਛਿੱਟਾ ਦਿੰਨੇ ਆ, ਹਨਾ, ਤਾਂ ਦੋ ਭਾਗਾਂ 'ਚ, ਦੋ ਰੂਪਾਂ 'ਚ ਆਪਣੀ ਫਸਲ ਨੂੰ ਮਿਲਦਾ ਹੈ।
ਠੀਕ ਹੈ।
ਉਹ ਕਿਵੇਂ ਮਿਲਦਾ ਹੈ? ਇੱਕ ਤਾਂ ਮਿਲੂਗਾ ਪਾਣੀ 'ਚ ਘੁਲਣਸ਼ੀਲ, 39.5%।
ਠੀਕ ਹੈ। ਠੀਕ ਹੈ।
ਮੰਨ ਕੇ ਚੱਲ ਵੀ ਇਹ 9 ਕੁ ਕਿਲੋ ਦੇ ਤਕਰੀਬਨ ਬਣਦੀ ਹੈ, ਜਿਹੜੀ ਪਾਣੀ 'ਚ ਘੁਲਣਸ਼ੀਲ ਹੈ।
ਠੀਕ ਹੈ।
ਜਦੋਂ ਤਾਂ ਛਿੱਟਾ ਦੇਤਾ, ਜੇ ਤੇਰੀ ਜ਼ਮੀਨ 'ਚ ਗਿੱਲ ਪਈ ਹੈ, ਇਹ ਨਾਲ ਦੀ ਨਾਲ ਘੁਲ ਕੇ ਮਿਲ ਜੂ।
ਠੀਕ ਹੈ।
ਫਿਰ ਉਦੋਂ ਬਾਅਦ 'ਚ ਜਿਹੜਾ CS ਹੈ, ਇਹ ਪੰਗਾ ਹੀ ਇਸੇ ਦਾ, ਇਹ ਜੰਮ ਜਾਂਦਾ ਹੈ, 10 ਕਿਲੋ ਦੇ ਲਗਭਗ ਇਹ ਬਣਦਾ ਹੈ।
ਫਿਰ ਇਹ ਘੁਲੂਗਾ ਕਿਵੇਂ?
ਇਹ ਘੁਲੂਗਾ ਤਾਂ ਜੇ ਤੇਰੀ ਜ਼ਮੀਨ ਦੇ ਵਿੱਚ ਤੇਜ਼ਾਬੀ ਮਾਦਾ ਪਿਆ ਹੋਊਗਾ, ਯਾਨੀ ਤੇਰੀ ਜ਼ਮੀਨ ਦਾ ਜਿਹੜਾ ਪੀਐਚ ਹੈ ਉਹ ਸਹੀ ਹੋਊਗਾ, ਤਾਂ ਇਹ ਘੁਲ ਕੇ ਮਿਲੂਗਾ।
ਠੀਕ ਹੈ।
ਪਹਿਲਾਂ ਇਹ ਮੰਨ ਲੈ ਆਪਾਂ ਰੂੜੀ ਦੀ ਖਾਦ ਖੂਦ ਪਾ ਦਿੰਦੇ ਸੀ, ਉਹ ਘੁਲ ਕੇ ਮਿਲ ਜਾਂਦਾ ਸੀਗਾ।
ਠੀਕ ਹੈ।
ਹੁਣ ਅੱਜ ਕੱਲ੍ਹ ਰੂੜੀ ਦੀ ਖਾਦ ਇੰਨੀ ਹੈ ਨਹੀਂ ਕਿਸੇ ਕੋਲੇ।
ਠੀਕ ਹੈ।
ਹੈਂ? ਫਿਰ ਹੁਣ ਤੂੰ ਪੁੱਛੇਗਾ ਵੀ ਹੁਣ ਰੂੜੀ ਦੀ ਖਾਦ ਨਹੀਂ ਹੈਗੀ, ਫਿਰ ਇਹਨੂੰ ਘੋਲਣ ਵਾਸਤੇ ਪਾਈਏ ਕੀ? ਇਹਨੂੰ ਘੋਲਣ ਵਾਸਤੇ ਇੱਕ PSB ਨਾਂ ਦਾ ਇੱਕ ਬੈਕਟੀਰੀਆ ਆਉਂਦਾ, 4 ਕੁ ਕਿਲੋ ਦੇ ਲਗਭਗ ਉਹਦਾ ਥੈਲਾ ਆਉਂਦਾ। ਉਹ ਜਦੋਂ ਡੀਏਪੀ ਪਾਉਣੀ ਹੈ, ਉਦੋਂ ਬਾਅਦ ਦੇ ਵਿੱਚ ਆਪਾਂ ਉਹ ਉਦੋਂ ਪਹਿਲਾਂ ਹੀ ਜਾਂ ਉਦੋਂ ਬਾਅਦ ਦੇ ਵਿੱਚ ਉਹਦਾ ਛਿੱਟਾ ਦੇ ਦਿਓ ਜ਼ਮੀਨ 'ਚ ਵਾਹੀ ਵਕਤ ਹੀ, ਫਿਰ ਇਹ ਸਾਰਾ ਘੁਲ ਕੇ ਮਿਲ ਜਾਂਦਾ।
ਠੀਕ।
ਆਹ ਚੱਕਰ ਹੈ ਇਹਦਾ।
ਠੀਕ।
ਹੁਣ ਠੀਕ ਹੈ?
ਠੀਕ ਹੈ ਬਾਈ।
ਠੀਕ ਹੈ ਜੀ, ਠੀਕ ਹੈ। ਸ਼ਾਬਾਸ਼, ਆ ਸਮਝਾਇਆ ਕਰੋ ਚੱਜ ਨਾਲ।